ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ। ਅੱਜ ਅਸੀਂ ਮਸੂਰਕਾ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਮਸੂਰਕਾ, ਮਾਤਾ ਨਿਕਲਣਾ, ਚੇਚਕ, ਮਾਤਾ ਨਿਕਲਣਾ ਆਦਿਕ ਰੋਗ ਉਤਪੰਨ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਮਾਤਾ ਨਿਕਲਣਾ, ਬੁਖਾਰ ਔਰ ਮੋਤੀਝਾਰਾ, ਮਣਕੇ, ਔਰ ਜਿਸ ਤਰ੍ਹਾਂ ਕਿ ਜੀਭ 'ਤੇ ਮਣਕੇ ਹੋ ਜਾਂਦੇ ਹੈ ਔਰ ਸਰੀਰ 'ਤੇ ਬਰੀਕ ਬਰੀਕ ਫੁੰਸੀਆਂ ਔਰ ਮਣਕੇ ਜਿਹੇ ਹੋ ਜਾਂਦੇ ਹੈ, ਇਸ ਨੂੰ ਮੋਤੀਝਾਰਾ ਰੋਗ ਕਿਹਾ ਜਾਂਦਾ ਹੈ। ਔਰ ਇਸ 'ਤੇ ਬੁਖਾਰ ਹੁੰਦਾ ਰਹਿੰਦਾ ਹੈ, ਪਾਣੀ ਝਾਰਾ, ਮੋਤੀ ਝਾਰਾ, ਬੁਖਾਰ ਨਾ ਉਤਰਨਾ ਔਰ ਸਰੀਰ ਮੱਚਣਾ, ਪੀੜਾ, ਜਲਨ ਆਦਿਕ ਰੋਗ ਉਤਪੰਨ ਹੋ ਜਾਂਦਾ ਹੈ। ਇਹ ਜਿਹੜਾ ਜਿਸ ਤਰ੍ਹਾਂ ਕਿ ਚੇਚਕ ਰੋਗ ਹੈ, ਇੱਕ ਸੰਕਰਮਿਤ ਰੋਗ ਹੁੰਦਾ ਹੈ ਔਰ ਇੱਕ ਮਾਤਾ ਨਿਕਲਣਾ ਇਹ ਰੋਗ ਹੁੰਦਾ ਹੈ। ਇਹ ਰੋਗ ਬਹੁਤ ਭਿਆਨਕ ਰੋਗ ਹੁੰਦਾ ਹੈ ਔਰ ਮਹਾਮਾਰੀ ਦਾ ਰੂਪ ਧਾਰਨ ਕਰ ਲੈਂਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ, ਇਹਦਾ ਜਲਦੀ ਹੀ ਉਪਚਾਰ ਕਰਵਾਉਣਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਇਸ ਰੋਗ ਨੂੰ ਸੁਚਮ ਰੱਖਣੀ ਔਰ ਇਸ 'ਤੇ ਜੋ ਹੋਣ ਵਾਲੇ ਪਿਲਕਰੇ ਜਾਂ ਫਿਰ ਬਰੀਕ ਫੁੰਸੀਆਂ ਹੈ, ਉਹ ਫੁੱਟ ਕੇ ਮਵਾਦ ਜੋ ਅੱਗੇ ਲੱਗਦਾ ਔਰ ਫੈਲਦਾ, ਇਸ 'ਤੇ ਅੱਗੇ ਮਸੂਰਕਾ ਉਤਪੰਨ ਹੋ ਜਾਂਦੀਆਂ ਹੈ। ਜਿਸ ਤਰ੍ਹਾਂ ਕਿ ਮਸੂਰਕਾ ਰੋਗ, ਰਕਤ ਰੋਗ, ਖੂਨ ਖਰਾਬੀ, ਜਿਸ ਤਰ੍ਹਾਂ ਕਿ ਇੱਕ ਰੋਗ ਹੁੰਦਾ ਕੋਹੜ, ਜਿਸ ਤਰ੍ਹਾਂ ਕਿ ਗਲਿਤ ਕੁਸ਼ਟ, ਸਰੀਰ ਗਲਣਾ, ਔਰ ਜਿਸ ਤਰ੍ਹਾਂ ਨਾਕ, ਕਾਨ, ਗਲਾ, ਗਲੇ ਕੇ ਨੀਚੇ ਔਰ ਬਰੀਕ ਬਰੀਕ ਫੁੰਸੀਆਂ ਹੋਣੀਆਂ, ਔਰ ਜਿਸ ਤਰ੍ਹਾਂ ਕਿ ਫੋੜੇ, ਫੁੰਸੀ, ਜ਼ਖਮ ਇਤਿਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਸ 'ਤੇ ਇਹ ਜਿਹੜਾ ਰੋਗ ਹੈ, ਇਸ 'ਤੇ ਸਰੀਰ ਗਲਣ ਲੱਗ ਜਾਂਦਾ ਹੈ ਔਰ ਵਿਆਈਆਂ ਪਾਟ ਜਾਂਦੀਆਂ, ਪੀੜਾ ਹੋਣ ਲੱਗ ਜਾਂਦੀ ਹੈ, ਸੁੰਨ ਹੋਣ ਲੱਗ ਜਾਂਦੀ ਹੈ। ਔਰ ਮਨੁੱਖ ਦੇ ਸਰੀਰ 'ਚੋਂ ਜਿਸ ਤਰ੍ਹਾਂ ਕਿ ਰਸ ਖੂਨ ਟਪਕਦਾ ਰਹਿੰਦਾ ਹੈ ਔਰ ਪੂੰ ਪ੍ਰਧਾਨ, ਜਿਸ ਤਰ੍ਹਾਂ ਕਿ ਪਾਕ ਨਿਕਲਣੀ, ਔਰ ਇਸ 'ਤੇ ਫੋੜਿਆਂ ਦੇ ਵਿੱਚ ਰਸ ਖੂਨ ਟਪਕਦਾ ਰਹਿੰਦਾ ਹੈ ਔਰ ਮੱਖੀਆਂ ਭਿਣ ਭਿਣ ਕਰਦੀਆਂ ਰਹਿੰਦੀਆਂ ਔਰ ਦੁਰਗੰਧ, ਬਦਬੂ ਮੁਰਦੇ ਕੇ ਸਮਾਨ ਆਉਣ ਲੱਗ ਜਾਂਦੀ ਹੈ। ਇਸ ਤਰ੍ਹਾਂ ਕਿ ਇਹ ਰੋਗ ਭਿਆਨਕ ਖਤਰਨਾਕ ਹੁੰਦਾ ਹੈ। ਇਸ 'ਤੇ ਪੀੜਾ ਹੋਣੀ ਔਰ ਜਿਸ ਤਰ੍ਹਾਂ ਸੂਈ ਚੁਭਣ ਜੈਸੀ ਪੀੜਾ ਹੋਣੀ, ਸੁੰਨ, ਜ਼ਖਮ, ਵਿਆਈਆਂ ਔਰ ਜਿਸ ਤਰ੍ਹਾਂ ਕਿ ਬਰੀਕ ਫੁੰਸੀਆਂ ਹੋਣੀਆਂ ਔਰ ਗੁਪਤ ਇੰਦਰੀਓਂ ਪਰ ਜ਼ਖਮ ਹੋਣੇ, ਇਸ ਤਰ੍ਹਾਂ ਕਿ ਬਹੁਤ ਭਿਆਨਕ ਰੋਗ ਹੁੰਦਾ ਹੈ। ਔਰ ਸ਼ੀਘਰ ਅਤੀ ਸ਼ੀਘਰ ਔਰ ਬਹੁਤ ਜਲਦ ਇਸ ਰੋਗ ਦਾ ਉਪਚਾਰ ਹੋਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਇਹ ਰੋਗ ਇੱਕ ਬਹੁਤ ਭਿਆਨਕ ਰੋਗ ਹੁੰਦਾ ਹੈ ਔਰ ਇਸ ਰੋਗ ਨੂੰ ਪੁਰਾਣਾ ਨਾ ਹੋਣ ਦੇ। ਇਸ ਕਰਕੇ ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ ਔਰ ਇਸ 'ਤੇ ਜਿਸ ਤਰ੍ਹਾਂ ਉੱਤੇ ਲਾਉਣ ਵਾਲੀ ਦਵਾਈ ਔਰ ਖਾਣ ਖਾਣ ਵਾਲੀ ਦਵਾਈ ਬਹੁਤ ਜਲਦੀ ਠੀਕ ਕਰ ਦਿੰਦੀ ਹੈ, ਔਰ ਜਿਸ ਤਰ੍ਹਾਂ ਕਿ ਇਸ ਰੋਗ ਦੀ ਦਵਾਈ ਲੰਮੀ ਨਹੀਂ, ਲੰਮਾ ਸਮਾਂ ਚੱਲਦੀ ਹੈ ਔਰ ਆਰਾਮ ਆਉਣਾ ਔਰ ਫਰਕ ਪਾਉਣਾ ਬਹੁਤ ਜਲਦੀ ਪੈ ਜਾਂਦਾ ਹੈ। ਔਰ ਫਿਰ ਵੀ ਇਹ ਇੱਕ ਰੋਗ ਬਹੁਤ ਖਤਰਨਾਕ ਹੁੰਦਾ ਹੈ। ਇਸ ਰੋਗ ਦੇ ਵਿੱਚ ਮਨੁੱਖ ਜਿਹੜਾ ਹੈ ਪੀੜਾ ਅਨੁਭਵ ਕਰਦਾ ਹੈ ਔਰ ਕਿਸੇ ਕੋਲੇ ਆ ਜਾ ਵੀ ਨਹੀਂ ਸਕਦਾ, ਔਰ ਜਿਸ ਤਰ੍ਹਾਂ ਕਿ ਨਿੰਦਰਾ ਨਾ ਆਉਣੀ, ਪਰੇਸ਼ਾਨੀ, ਦੁਬਿਧਾ। ਔਰ ਜਿਸ ਤਰ੍ਹਾਂ ਕਿ ਅਧਿਕ ਜਾਣਕਾਰੀ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਜੈ ਭੀਮ।